ਸਰੋਵਰ ਨਾਤੇ।
ਸਭ ਇਤਨੇ ਪਾਪ ਕਮਾਤੇ।
ਰਾਮਦਾਸ ਸਰੋਵਰ
ਪਾਪ ਕਮਾ।
ਸਭ ਆਖੋ ਧੰਨ ਧੰਨ ਧੰਨ।
ਅਰਾਧਿਆ।
ਤੂੰ ਕਰਨ ਕਾਰਨ ਸਮਰੱਥ ਹੈ
ਕਰਤੇ,
ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ
ਸਿਰਜਿਆ, ਆਪੇ ਪੁਨ ਕੋਈ।
ਸਭ ਇੱਕੋ ਸ਼ਬਦ
ਕੋਈ।
ਗੁਰਮੁਖ ਨਾਨਕ
ਅਰਾਧਿਆ।
ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਸਤਿਕਾਰਯੋਗ ਪ੍ਰਧਾਨ ਹਰਿੰਦਰ ਭੇਜਾ ਤੇ ਸਮੂਹ ਗ੍ਰੀਨ ਟਾਊਨ ਕਲੋਨੀ ਨਿਵਾਸੀ, ਜੋ ਕਿ ਹਰ ਸਾਲ ਗੁਰੂ ਸਾਹਿਬ ਸ਼ੁਕਰਾਨਾ ਕਰਦੇ ਨੇ ਗੁਰੂ ਸਾਹਿਬ ਜੀ ਦਾ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਸਭਨਾਂ ਨੂੰ ਤੰਦਰੁਸਤੀ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਆਪ ਸਭ ਦਾ ਧੰਨਵਾਦ। ਮੇਰੇ ਸਤਿਕਾਰਯੋਗ ਭਾਈ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਕੀਰਤਨ ਕਰਨ ਦਾ ਹੁਕਮ ਲਾਇਆ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਸਭਨਾਂ ਨੂੰ ਤੰਦਰੁਸਤੀ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਾਡੀ ਬੇਨਤੀ ਹੈ ਕਿ ਸਮਾਗਮ ਚੱਲ ਰਿਹਾ ਹੈ, ਬੱਚਿਆਂ ਨੂੰ ਥੋੜ੍ਹਾ ਜਿਹਾ ਆਪਾਂ ਸਮਝਾ ਕੇ ਰੱਖਿਆ ਕਰੀਏ। ਆਪਾਂ ਵੀ ਬਿਲਕੁਲ ਗੱਲਾਂ ਨਹੀਂ ਰਾਗ ਰਤਨ ਪਰਵਾਰ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ
ਸਦਾ ਸਿਫਤ ਸਲਾਹ ਤੇਰੀ ਰਾਗ ਮਨ ਵਸਾਨਾ।
ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾਂ ਸਭ ਗਵਾਈਆਂ।
ਸਾਧ ਸੁਖ ਮਿਲੈ ਵਸਿਆ ਜਿਨ ਗੁਰ ਕਾ ਪਾਇਆ ਤੂੰ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੇ ਨਾਨਕ
ਅੱਜ ਸੁਨੋ ਵਡ ਭਾਗ
ਪਾਇਆ, ਉਤਰੇ ਸਗਲ ਵਿਸੂਰੇ।
ਦੁਖ
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਸ਼ਲੋਕ ਮਾਤਾ ਹੱਥ ਧਿਆਇਆ ਗਏ
ਨਾਨਕ ਤੇ ਹੁਕਮ
ਕੇਤੀ ਛੁੱਟੀ ਨਾਲ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।